ਦੋਸਤੋ, ਅੱਜ ਇੱਕ ਐਸੇ ਬਾਪੂ ਨਾਲ ਤੁਹਾਨੂੰ ਮਿਲਾਵਾਂਗੇ ਵੀ ਜਿਹੜੇ ਮਿਹਨਤਕਸ਼ ਬਾਪੂ ਨੇ ਤੇ ਸਵਾਰੀ ਜਿਹੜੀ ਆਪਣੀ ਘੋੜੀ ਦੇ ਉੱਪਰ ਕਰਦੇ ਨੇ, ਪੱਠਾ ਡੱਕਾ ਵੀ ਢੋਂਦੇ ਆ ਤੇ ਘੋੜੀ ਦੇ ਉੱਪਰ। ਸੋ ਦੋਸਤੋ, ਰੱਬ ਜੀ ਨੇ ਨਾ ਸਭ ਤੋਂ ਪਹਿਲਾਂ ਗਧਾ ਬਣਾਇਆ ਤੇ ਕਿਹਾ ਤੂੰ ਗਧਾ ਹੈ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਨਾਂ ਥੱਕੇ ਕੰਮ ਕਰੇਂਗਾ ਤੇ ਖਾਵੇਂਗਾ ਘਾਹ ਤੇ ਤੈਨੂੰ ਅਕਲ ਨਹੀਂ ਹੋਣੀ ਤੇ ਉਮਰ ਜਿਹੜੀ ਤੇਰੀ 50 ਸਾਲ ਦੀ ਹੋਵੇਗੀ। ਤੇ ਗਧੇ ਨੇ ਕਿਹਾ 50 ਸਾਲ ਬਹੁਤ ਨੇ, ਮੈਨੂੰ 20 ਸਾਲ ਹੀ ਦੇ ਦਿਓ। ਤੇ ਰੱਬ ਨੇ ਕਿਹਾ ਵੀ ਚਲੋ ਠੀਕ ਆ, ਵੀ 20 ਸਾਲ ਹੀ ਸਹੀ। ਸੋ ਅੱਜ ਜਿਹੜੀ ਦੋਸਤੋ ਬਾਪੂ ਦੇ ਨਾਲ ਗੱਲ ਕਰਾਵਾਂਗੇ ਤੁਹਾਡੀ ਤੇ ਮਿਲਵਾਉਣੇ ਆ ਬਾਪੂ ਦੇ ਨਾਲ ਤੇ ਕਰਾਂਗੇ ਜਿਹੜੀਆਂ ਗੱਲਾਂ। ਸੋ ਨਾਲੇ ਬਾਪੂ ਦੀ ਘੋੜੀ ਵੀ ਤੁਹਾਨੂੰ ਜਿਹੜੀ ਵੇਖਣ ਦੇ ਵਿੱਚ ਜਿਹੜੀ ਨਜ਼ਰ ਆਵੇਗੀ।
ਆਹ ਲਓ ਜੀ।
ਚੱਲ ਖਲੋ ਜਾ।
ਇਹ ਬਾਪੂ ਤਕਨੀਕ ਵਿਖਾ ਦਈਏ ਭੈਣ ਭਰਾਵਾਂ ਨੂੰ।
ਇਹ ਨਾ ਕੱਸ ਬੜੀ ਹੁੰਦੀ ਆ।
ਇਹ ਆਪਣੇ ਹੱਥੀਂ ਬਣਾਈ ਫਿਰ, ਹਨਾ?
ਆਹੋ, ਦੋ ਬਣਾਏ ਆ।
ਅੱਛਾ ਜੀ।
ਜੇ ਬੰਨ ਬੁੰਨ ਲੈਣ ਜਾਈਦਾ।
ਠੀਕ ਹੈ।
ਆਵਾਜ਼ ਥੋੜ੍ਹੀ ਮਾਰਨੀ ਕਿਸੇ ਨੂੰ।
ਫਿਰ ਇੱਕ ਇਹ ਪੰਡ ਜੇ ਇੱਥੇ ਹੁਣ ਬੱਝ ਗਈ, ਇਹ ਖਿਸਕਣਾ ਨਹੀਂ, ਹਨਾ?
ਨਾ।
ਹਾਂ।
ਲੈ ਇਹਨੂੰ ਆਖੀ ਪਾਉ।
ਸਹੀ ਹੋ ਗਿਆ ਬਿਲਕੁਲ ਜੀ। ਮੈਂ ਪਹਿਲੀ ਵਾਰੀ ਵੇਖਿਆ ਬਾਪੂ ਆਹ ਤਰੀਕਾ ਜੁਗਾੜ ਵੀ ਪੰਡਾਂ ਤਾਂ ਆਪਾਂ ਬੰਨ੍ਹਦੇ ਹੀ ਆ ਰੋਜ਼ ਆਪਦੇ ਪੱਠਿਆਂ ਦੀਆਂ ਜਾਂ ਕੁਛ ਵੀ।
ਦੂਜਾ ਰਸਤਾ ਨਾ ਜਿਹੜਾ।
ਹਾਂ।
ਬੰਦਾ ਕੋਈ ਖੱਚਰ ਵਾਲਾ ਹੁੰਦਾ, ਕੋਈ ਛੇਤੀ ਜਾਣ ਵਾਲਾ ਹੁੰਦਾ।
ਹਾਂ ਹਾਂ।
ਉਹ ਆਂਹਦੇ ਛੇਤੀ ਕਰ।
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਉਹਨਾਂ ਨੂੰ ਬੰਨ੍ਹ ਬੁੰਨ ਲੈਂਦੇ ਆ।
ਠੀਕ ਆ।
ਇਹਨਾਂ ਤੋੜ ਘੱਤਣਾ।
ਹਾਂ। ਆ ਲਓ ਦੋਸਤੋ, ਅੱਜ ਤੁਹਾਨੂੰ ਬਾਪੂ ਦੀ ਇੱਕ ਘੋੜੀ ਵਿਖਾਊਂਗਾ। ਬਾਪੂ ਸਾਰਾ ਕੰਮ ਕਾਰ ਜਿੰਨਾ ਵੀ ਆ, ਉਹ ਇਹਦੇ ਉੱਪਰ ਮਤਲਬ ਵੀ ਲੋਡ ਕਰਕੇ ਪੱਠਾ ਡੱਕਾ ਇਹਦੇ ਤੇ ਲੈ ਕੇ ਜਾਂਦੇ ਨੇ। ਤੇ ਬਾਪੂ ਜੀ ਦੀ ਉਮਰ ਕਿੰਨੀ ਕੁ ਹੋ ਗਈ ਭਲਾ ਘੋੜੀ ਦੀ?
ਹੈਗੀ ਆ 50 ਸਾਲ ਦੀ ਹੈ।
ਆ ਬਾਪੂ, ਘੋੜੀ ਦੀ ਉਮਰ ਕਿੰਨੀ ਹੈ ਜੀ?
50 ਸਾਲ ਦੀ ਆ।
ਅੱਛਾ ਜੀ।
ਉਸ ਤਰ੍ਹਾਂ ਆਪਾਂ ਕਿਸੇ ਨੂੰ ਮੰਗਣੀ ਨਹੀਂ ਦੇਣੀ।
ਨਹੀਂ, ਅੱਛਾ, ਇਹਦੀ ਬਾਪੂ ਉਮਰ 50 ਸਾਲ?
ਆਹੋ।
ਅੱਛਾ।
ਇਹਨੂੰ ਆਪਾਂ ਪੱਠੇ ਖੜਨੇ ਆ ਨਾ।
ਹਾਂ ਹਾਂ।
ਆਪਾਂ ਬੰਨ੍ਹ ਲੈਣਾ, ਕਿਸੇ ਨੂੰ ਕਿਸੇ ਨੇ ਆਖਣਾ ਨਾ, ਮੈਨੂੰ ਮੰਗਣੀ ਦੇ, ਉਹ ਜਾਣਾ ਕਿਤੇ ਆਖੀ ਤੇ ਨਾ।
ਹਾਂ, ਮਤਲਬ ਕਿ ਮੰਗਵੀਂ ਤਾਂ ਨਹੀਂ ਹੈਗੀ ਗੀ।
ਮੰਗਣੀ ਨਹੀਂ
ਤੇ ਬਾਪੂ ਇਹ ਹੈ ਇਹ ਦੂਜਾ ਘੋੜੇ 'ਚ ਹੈ ਕਿ ਘੋੜੀ 'ਚ ਬਾਪੂ ਮੇਲ ਆ ਕਿ ਫੀਮੇਲ ਆ ਬਈ?
ਨਹੀਂ, ਆ ਖੋਤੀ ਜਾਂ ਚ।
ਅੱਛਾ, ਖੋਤੀ 'ਚ। ਅੱਗੇ ਕੋਈ ਬੱਚੇ ਬੁੱਚੇ ਵੀ ਤੇ ਲਏ ਸੀਗੇ?
ਅੱਗੇ ਖੋਤੀ ਹੈਗੀ ਸੀ।
ਅੱਛਾ, ਇਹਦੀ ਬੱਚੀ?
ਇਹਦੀ ਮਾਂ।
ਇਹਦੀ ਮਾਂ ਸੀ।
ਤੇ ਉਹ ਮੁੰਡੇ ਹੁਣ ਤੈਨੂੰ ਪਤਾ ਅੱਜ ਕੱਲ੍ਹ ਦੇ।
ਹਾਂਜੀ।
ਨਹੀਂ ਫੜਦੇ।
ਹਾਂਜੀ।
ਮੋਟਰਸਾਈਕਲ ਸੀ।
ਹਾਂਜੀ।
ਉਹ ਮੁੜ ਕੇ ਕੋਈ ਆਪਣਾ ਬੰਦਾ ਸੀ।
ਠੀਕ ਆ।
ਆਪਣਾ ਹੀ।
ਠੀਕ ਆ ਜੀ।
ਮੈਨੂੰ ਆਂਹਦਾ ਕਿਸੇ ਫੜ ਕੇ ਲੈ ਜਾਣੀ ਆ।
ਅੱਛਾ।
ਤੇ ਆ ਤੈਨੂੰ ਮੈਂ ਫੜਾ ਦੇਣਾ।
ਠੀਕ ਹੈ, ਠੀਕ ਹੈ।
ਕੋਈ ਵੀ ਲੈ ਜਾਊਗਾ।
ਠੀਕ ਹੈ, ਠੀਕ ਹੈ।
ਆਪਦੇ ਕੋਲੇ ਹੋਵੇ।
ਮਤਲਬ ਕਿ ਆਪਾਂ ਨੂੰ ਇੰਨਾ ਪਤਾ ਵੀ ਆਪਣੇ ਕੋਲ 50 ਸਾਲ ਹੋ ਗਏ ਇਹਨੂੰ।
ਹਾਂ।
ਮੈਨੂੰ ਪਤਾ ਨਹੀਂ ਸੀ ਬਾਪੂ ਜੀ ਦੀ ਉਮਰ ਵੀ 50 ਸਾਲ, ਮੈਂ ਤਾਂ ਵਾਰ-ਵਾਰ ਪੁੱਛਿਆ।
ਉਮਰ ਬੜੀ ਆ, ਔਰ ਸੌ ਤੋਂ ਬਚੀ ਹੈ ਤੇ।
ਅੱਛਾ।
ਹਾਂ।
ਠੀਕ ਹੈ, ਠੀਕ ਹੈ। ਬਾਕੀ ਕਿਸੇ ਤਰ੍ਹਾਂ ਦੀ ਕੋਈ ਇਹਨੂੰ ਕਮੀ ਪੇਸ਼ੀ, ਮਾਲਕ ਦੀ ਕਿਰਪਾ, ਕੋਈ ਤਕਲੀਫ ਤੰਦ ਨਹੀਂ ਆਉਂਦਾ ਹੈਗਾ ਇੰਨੀ ਉਮਰ 'ਚ?
ਹਾਂ, ਹਾਂ।
ਕੋਈ ਬਿਮਾਰੀ ਸ਼ਮਾਰੀ ਵਾਲੀ ਗੱਲ ਕੁਛ ਨਹੀਂ ਇਹਨੂੰ ਨਜ਼ਰ ਆਈ?
ਨਹੀਂ।
ਠੀਕ ਹੈ, ਠੀਕ ਹੈ।
ਇੱਕ ਵਾਰ ਹੋ ਗਈ ਸੀ।
ਬਿਮਾਰ ਹੋ ਗਈ ਸੀ?
ਆਹੋ, ਪਿਸ਼ਾਬ ਦਾ ਬੰਨ ਪੈ ਗਿਆ ਸੀ।
ਅੱਛਾ ਜੀ।
ਫਿਰ ਇਹਨੂੰ ਤੁੰਮਾ ਤੇ ਦਿੱਤਾ ਲੂਣ।
ਤੁੰਮੇ ਦਿੱਤੇ ਤੇ ਨਾਲ ਲੂਣ।
ਲੂਣ ਦਿੱਤਾ।
ਅੱਛਾ, ਅੱਛਾ, ਅੱਛਾ।
ਉਹ ਦਿੱਤਾ, ਕਿਸੇ ਦੱਸਿਆ ਸੀ।
ਅੱਛਾ।
ਉਹ ਦੇ ਕੇ ਗਿਆ।
ਅੱਛਾ।
ਤੇ ਬੰਨ ਬੁੰਨ
ਤੇ ਬਾਪੂ, ਇਹ ਆਪਣਾ ਰੋਜ਼ ਦਾ ਕੰਮ ਆ, ਮਤਲਬ ਕਿ ਪੱਠੇ ਆਪਾਂ ਇਹਦੇ ਤੇ ਲੈ ਕੇ ਜਾਣੇ ਆ?
ਇਹਦੇ।
ਤੇ ਕਿ ਇੱਥੋਂ ਬਾਪੂ 2 ਕਿਲੋਮੀਟਰ ਬਣ ਜਾਂਦਾ ਪਿੰਡ ਸਭਰਾ ਆਪਣਾ?
ਆਹੋ, ਇੰਨਾ ਕੁ ਹੈਗਾ।
2 ਕਿਲੋਮੀਟਰ?
ਹਾਂ।
ਠੀਕ ਆ। ਤੇ ਇਹਨੂੰ ਲਿਆਈਏ, ਕੋਲੇ ਕਰੀਏ ਤੇ ਲੱਦੀਏ ਆਪਾਂ?
ਆਹੋ, ਲੱਦੀਏ ਹੁਣ ਆਪਾਂ।
ਹਾਂਜੀ, ਇਹਨੂੰ ਲਿਆਓ, ਕੋਲੇ ਕਰੋ, ਆਪਾਂ ਲੱਦਦੇ ਆ। ਸੋ ਦੋਸਤੋ, ਬਾਪੂ ਹੋਰੀ ਪੱਠੇ ਲੈ ਕੇ ਜਾਂਦੇ ਆ, ਗਾਵਾਂ ਬਾਪੂ ਹੋਰਾਂ ਦੇ ਕੋਲ ਨੇ ਤੇ ਪੱਠੇ ਬਾਪੂ ਹੋਰੀ ਲੈ ਕੇ ਜਾਂਦੇ ਨੇ ਆਪਣੀ ਘੋੜੀ ਦੇ ਉੱਪਰ। ਤੇ ਕਿਉਂਕਿ ਜਿਹੜਾ ਕਿਸੇ ਦਾ ਦੋਸਤੋ ਸੰਦ ਰੱਖਿਆ ਹੋਵੇ ਮਿਹਨਤਕਸ਼ ਬੰਦਿਆਂ ਦਾ, ਉਹ ਘੋੜੀਆਂ ਤੇ ਘੋੜੇ ਹੀ ਦੋਸਤੋ ਕਹਾਉਂਦੇ ਆ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਬਾਪੂ ਹੋਣਾਂ ਕੋਲ ਇਹ ਖੱਚਰ ਵੀ, ਜੇ ਆਪਾਂ ਨਾਂ ਲਈਏ ਤੇ ਗਧਾ ਖੱਚਰ ਕਹਿ ਲਓ ਤੁਸੀਂ, ਪਰ ਬਾਪੂ ਹੋਣਾਂ ਦੀ ਇੱਕ ਘੋੜੀ ਆ। ਤੇ ਡੇਲੀ ਦਾ ਕੰਮ ਬਾਪੂ ਹੋਣਾਂ ਦਾ ਜਿਹੜਾ ਹੈਗਾ ਵੀ ਮਿਹਨਤਕਸ਼ ਬਾਪੂ ਹੈਗਾ ਵੀ ਪੱਠੇ ਡੱਕੇ ਜਿਹੜੇ ਆ ਗਾਵਾਂ ਦੇ, ਉਹ ਇਹਦੇ ਉੱਪਰ ਲੈ ਕੇ ਜਾਣੇ ਆ। ਤੇ ਵਜਨ ਤੁਸੀਂ ਪੰਡ ਦਾ ਜ਼ਰੂਰ ਵੇਖ ਲਿਓ। ਪੰਡ ਵੀ ਬਾਪੂ ਨੇ ਰੱਖਣੀ ਆ ਉੱਪਰ ਤੇ ਆਪ ਵੀ ਬਾਪੂ ਜਿਹੜੀ ਸਵਾਰੀ ਕਰਕੇ ਨਾਲ ਜਿਹੜਾ ਜ਼ਰੂਰ ਲੈਂਦਾ ਜਾਂਦਾ ਹੈਗਾ। ਵਿਖਾਉਣ ਦਾ ਮਤਲਬ ਇਹੋ ਸੀ ਕਿ ਮੈਂ ਬਾਪੂ ਨੂੰ ਸਵੇਰੇ ਮਿਲਿਆ ਸੀਗਾ ਤੇ ਮੈਂ ਦੇਖਿਆ ਵੀ ਬਾਪੂ ਹੁਣੀ ਪੱਠੇ ਵੱਢ ਕੇ ਬਿਲਕੁਲ ਰੱਖ ਲਏ ਸੀ ਕਿ ਤਿਆਰ ਕਰਕੇ, ਤੇ ਮੈਂ ਚੁਕਾਉਣ ਵੀ ਆਇਆ ਬਾਪੂ ਦੇ ਕੋਲ ਤੇ ਨਾਲ ਸੋਚਿਆ ਵੀ ਜਿਹੜੀ ਸ਼ੇਅਰ ਜ਼ਰੂਰ ਕੀਤੀ ਜਾਵੇ। ਅੱਜ ਦੇ ਜਿਹੜੇ ਮਹਿੰਗੇ ਦੌਰ ਦੇ ਵਿੱਚ ਦੋਸਤੋ ਜਹਾਜ਼ਾਂ ਤੱਕ ਜਿਹੜੀ ਸਵਾਰੀ ਹੋਣ ਲੱਗ ਪਈ ਆ, ਕਾਰਾਂ ਤੇ ਸਕੂਟਰ ਮੋਟਰਸਾਈਕਲ ਜਿਹੜੇ ਤੇਲ, ਬਾਪੂ ਇੰਨਾ ਕੁ ਤੇਲ ਖਾ ਪੀ ਜਾਂਦੇ, ਇਹਨੇ ਕਰਮਾਂ ਵਾਲੀ ਨੇ ਬਾਪੂ ਕੋਈ ਤੇਲ ਭਾੜੇ ਵਾਲੀ ਗੱਲ ਹੀ ਨਹੀਂ ਗੀ।
ਓ ਭਾਊ।
ਨਾ। ਇੱਕ ਵਾਰੀ ਦੋਸਤੋ ਵੀਡੀਓ ਕਰਦਾ ਮੈਂ ਹੋਲਡ ਤੇ ਬਾਪੂ ਨਾਲ ਪੰਡ ਲੋਡ ਕਰਾ ਦਈਏ, ਉੱਪਰ ਰਖਾ ਕੇ ਪੰਡ ਲੋਡ, ਬਾਪੂ ਨੂੰ ਵੀ ਬਹਾ ਕੇ ਸਵਾਰੀ ਤੇ ਫੇਰ ਗੱਲ ਕਰਦੇ ਆਂ। ਆਹ ਲਓ ਜੀ ਬਾਪੂ, ਕਰ ਲਓ ਧਿਆਨ ਨਾਲ ਸਵਾਰੀ, ਪੰਡ ਪੁੰਡ ਦੀ ਚਿੰਤਾ ਨਾ ਕਰਿਓ, ਪੰਡ ਅਸੀਂ ਰਖਾਵਾਂਗੇ ਉੱਤੇ। ਆਹ ਲਓ ਦੋਸਤੋ, ਬਾਪੂ ਜੀ ਤਿਆਰ ਬਰ ਤਿਆਰ। ਬਾਪੂ ਜੀ ਕੋਲੇ ਲੈ ਆਉਂਗੇ ਇੱਥੇ?
ਕੋਲੇ ਕੇ।
ਆਹ ਲਿਆਓ, ਨਾਲ ਲਾਓ ਫਿਰ ਬਾਪੂ ਜੀ ਸਟੈਂਡ ਤੇ, ਹਨਾ। ਬਾਪੂ ਆਪਣੇ ਭੈਣ ਭਰਾ ਸਾਰੇ ਵੇਖਣੇ, ਜ਼ਰੂਰ ਵੇਖਣ ਵੀ ਇਹ ਨਾ ਪਹਿਲੀ ਵਾਰ ਹੋਇਆ ਦੋਸਤੋ ਵੀ 2022 ਦੇ ਵਿੱਚ ਐਡਾ ਜਿਹੜਾ ਮਸ਼ੀਨਰੀ ਯੁੱਗ ਵੀ ਹੈਗਾ ਤੇ ਬਾਪੂ ਜੀ ਹੁਣੀ 50 ਸਾਲ ਦੀ ਉਮਰ ਦੱਸਦੇ ਨੇ ਇਸ ਘੋੜੀ ਦੀ। ਤੇ ਰੱਖੀਏ ਆਪਾਂ ਉੱਤੇ ਬਾਈ ਜੀ ਪੰਡ। ਚਲੋ। ਆਹ ਲਓ ਜੀ, ਬਾਪੂ ਜੀ ਦੀ ਕਰਾਤੀ ਸਵਾਰੀ ਉੱਪਰ ਅੱਜ। ਤੇ ਠੀਕ ਆ।
ਥੋੜਾ ਹੋਵੇ ਨਾ ਵਜਨ, ਖਰਾਬ ਨਹੀਂ ਕਰਦੀ ਲੁੱਕੇ।
ਠੀਕ ਆ। ਠੀਕ ਆ ਬਾਪੂ ਜੀ, ਇਹਨੇ ਕੋਈ ਭੱਜਣਾ ਨੱਠਣਾ ਨਹੀਂ, ਬਸ ਇੰਨੀ ਕੁ ਸਪੀਡ ਤੇ ਜਾਣਾ ਨਾ।
ਇਸ ਤਰ੍ਹਾਂ ਨਾ ਮੈਂ ਗਿਆ ਪੱਠੇ ਲੱਦੇ।
ਹਾਂਜੀ।
ਉਹ ਰਾਤ।
ਠੀਕ ਆ ਜੀ।
ਮੈਂ ਕਿਹਾ ਚੱਲ ਕੀ ਚੱਲਣਾ ਤੁਰੇ ਚੱਲਦੇ।
ਠੀਕ ਆ ਜੀ।
ਇਹ ਬੜੇ ਹੜੱਪੇ ਜਿਹੇ ਲਾਵੇ।
ਆ।
ਫਿਰ ਮੈਂ ਨਾ ਰਾਹ 'ਚ ਇੱਕ ਭਾਈ ਮਿਲਿਆ, ਮੈਂ ਕਿਹਾ ਇੱਕ ਉੱਤੇ ਬਣਾ ਪਾ ਦੇ, ਖਰਾਬ ਨਹੀਂ ਕਰਦੀ।
ਹਾਂਜੀ। ਅੱਛਾ ਅੱਛਾ।
ਫਿਰ ਉਹਨੇ ਮੈਨੂੰ ਉੱਤੇ ਬਹਾਇਆ।
ਠੀਕ ਹੈ। ਤੇ ਬਾਪੂ ਜੀ ਦੀ ਖੁਰਾਕ ਪੱਠੇ ਹੀ ਆ ਬਸ ਕੁਤਰ ਕੇ ਪਾਉਣੇ ਹੁੰਦੇ ਆ?
ਪੱਠੇ ਵਾਧੂ ਆ।
ਤੇ ਕੋਈ ਫੀਡ ਫੂਡ ਵੀ ਇਹਨੂੰ ਪਾ ਦਿੰਦੇ ਹੋ?
ਨਾ।
ਅੱਛਾ, ਫੀਡ ਫੂਡ ਨਹੀਂ ਕੋਈ, ਹੈ ਨਾ?
ਪੱਠੇ ਨਾਲ ਦੇ ਨਾਲ ਪਾਉਣੇ ਜਿੰਨੇ, ਪੱਠੇ ਮਾੜੇ ਨਹੀਂ ਪਾਉਣੇ ਉਹਨੇ।
ਆ, ਚੰਗਾ ਕੁਤਰਾ ਕਰਨਾ।
ਚੰਗਾ ਕੁਤਰਾ।
ਹਾਂਜੀ ਹਾਂਜੀ। ਤੇ ਬਾਪੂ ਜੀ, ਜਿਵੇਂ ਤੁਸੀਂ ਦੱਸਿਆ ਵੀ ਆਪਾਂ ਗਾਂਹ ਇੱਥੋਂ ਬੱਚੇ ਬੁੱਚੇ ਫਿਰ ਲਏ ਨਹੀਂ, ਅੱਗੇ ਪੀੜ੍ਹੀ ਵਧਾਈ ਨਹੀਂ।
ਨਹੀਂ, ਇਹ ਸੂਈ ਪਹਿਲੇ ਸੂਏ।
ਅੱਛਾ ਜੀ।
ਇਹ ਫੜੀ ਸੀ ਚਿੜੀਓ।
ਅੱਛਾ ਜੀ।
ਉਦੋਂ ਬਣ ਗਈ।
ਹਾਂਜੀ।
ਬੱਚੀ ਦਿੱਤੀ।
ਹਾਂਜੀ।
ਦੁੱਧ ਇੱਕ ਤੋਲਾ ਨਾਲ।
ਬਾਪੂ ਜੀ, ਨਾਲੇ ਇਹਨਾਂ ਦਾ ਦੁੱਧ ਜਿਹੜਾ ਬੜਾ ਮਹਿੰਗਾ ਹੈ।
ਇਹ ਨਾ ਇੱਕ ਨਾ ਖੇਮ ਕਰਨ ਵੇਖ ਲੈ ਕਿੱਥੇ ਆ ਕਿੱਥੇ ਆ।
ਹਾਂਜੀ।
ਉੱਥੋਂ ਆਈ।
ਹਾਂਜੀ।
ਅੱਖ 2000 ਰੁਪਇਆ ਲਿਆ।
ਹਾਂਜੀ।
ਦੁੱਧ ਮੈਂ ਕੀ ਕਰਨਾ, ਪੈਸਾ ਕੌਣ ਕਰਨਾ।
ਹਾਂਜੀ।
ਮੈਂ ਇਸ ਤਰ੍ਹਾਂ ਨਹੀਂ ਪੈਸੇ ਦੇਈ ਦੇ।
ਹਾਂ, ਠੀਕ ਆ।
ਮੈਂ ਜੋ ਤੇਰਾ ਉਤਰਦਾ ਨਹੀਂ ਗਾ।
ਜੀ ਜੀ।
ਫਿਰ ਇਹ 2000 ਮੇਰਾ ਵਿਕ ਗਿਆ।
2000 ਨੂੰ ਇਹ ਕਿਲੋ ਬਾਪੂ ਜੀ?
ਆਹੋ, ਇਹ ਕਿਲੋ।
ਕਿਲੋ ਬਾਪੂ, ਨਾਲੇ ਰੇਟ 10,000 ਰੁਪਈਆ ਵੀ ਕਹਿੰਦੇ ਆ ਕਈ ਵੀ 10,000 ਕੀਮਤ ਹੁੰਦੀ।
ਇਹਨੂੰ ਜਿਹਨੂੰ ਚੀਜ਼ ਦਾ ਪਤਾ ਨਾ, ਉਹਨੂੰ ਦਿੰਦੇ ਆ ਦਵਾਈਆਂ ਪਾ ਕੇ ਵਿੱਚ।
ਹਾਂਜੀ। ਹਾਂਜੀ ਹਾਂਜੀ।
ਨਹੀਂ।
ਹਾਂਜੀ ਹਾਂਜੀ।
ਏਦਾਂ ਨਾ ਮੈਂ ਪੱਠੇ ਲਈ ਜਾਵਾਂ ਤੇ ਮਗਰ ਇੱਕ ਮੁੰਡਾ ਸੀ।
ਹਾਂਜੀ। ਹਾਂਜੀ।
ਉਹਨੇ ਪਤਾ ਨਾ ਲੱਗਣ ਦਿੱਤਾ, ਵੀਡੀਓ ਬਣਾਤੀ।
ਹਾਂਜੀ ਹਾਂਜੀ।
ਉਹ ਮੈਂ ਮੱਝ ਦੇ ਪੱਠਿਆਂ ਨੂੰ ਇੱਧਰ ਨੂੰ ਗਿਆ।
ਹਾਂਜੀ।
ਉਹ ਆਪਣੇ ਸਾਂਝ ਵਾਲਾ ਸੀ, ਤੇਰੀ ਉਮਰ ਦਾ ਸੀ।
ਹਾਂਜੀ ਹਾਂਜੀ।
ਮੈਨੂੰ ਆਂਦਾ ਉਰੇ ਆ, ਮੈਂ ਕਿਹਾ ਦੱਸ ਆ। ਮੈਨੂੰ ਆਂਦਾ ਆਹ ਵੇਖ ਘੋੜੀ ਉਹੀ ਆ।
ਉਹੀ ਆ, ਹਾਂਜੀ।
ਹੈਂ?
ਆ।
ਮੈਂ ਪੂਰੀ ਕਿੱਥੇ ਆਂਦਾ, ਇਹ ਵੇਖ ਲਾ ਤੇਰੇ ਤੁਰੇ ਜਾਂਦੇ ਦਾ ਤੈਨੂੰ ਪਤਾ ਨਹੀਂ ਲੱਗਣ ਦਿੱਤਾ।
ਬਿਲਕੁਲ ਨਹੀਂ ਬਾਪੂ ਜੀ, ਇੱਕ ਨਾ ਇੱਕ ਬਹੁਤ ਵਧੀਆ ਸ਼ੈ ਆ, ਜਿਹੜੇ ਵੀਰ ਭੈਣ ਭਰਾ ਵੇਖਣਗੇ ਬੜੀ ਸੋਹਣੀ ਸ਼ੈ ਵੇਖਣਗੇ।
ਮੈਂ ਆ।
ਤੇ ਇੱਕ ਸਵਾਰੀ ਵੀ ਤੁਹਾਡੀ ਨਾਲ, ਤੇ ਬਾਕੀ ਜਿਹੜਾ ਸਮਾਨ ਹਰਾ ਚਾਰਾ ਲੈ ਕੇ ਵੀ ਜਾਣਾ ਤੁਸੀਂ ਹੋਰਾਂ ਪਸ਼ੂਆਂ ਲਈ ਵੀ।
ਹਾਂ, ਡੱਕਾ।
ਤੇ ਹਾਂਜੀ, ਡੱਕ ਦੋ 2 ਮਿੰਟ ਜੀ। ਇਸ ਤਰ੍ਹਾਂ ਖੜ ਵੀ ਜਾਣਾ ਇਹਨੇ, ਹਨਾ? ਐਂ ਖੜ ਵੀ ਜਾਂਦੀ ਹੈ। ਲਓ ਜੀ, ਖੜ ਵੀ ਗਈ ਹੈ।
ਪਾਈ ਪਿੰਡੀ ਆ ਨਾ, ਭਾਰ ਆ ਨਾ ਉੱਤੇ।
ਹਾਂਜੀ ਹਾਂਜੀ। ਤੇ ਬਾਪੂ ਜੀ, ਨਾਮ ਕਿ ਦੱਸ ਦਿਓ ਆਪਣਾ, ਨਾਮ ਕੀ ਹੈ ਜੀ?
ਹਾਂ,
ਨਾਮ ਕੀ ਤੁਹਾਡਾ?
ਕਸ਼ਮੀਰ ਸਿੰਘ।
ਕਸ਼ਮੀਰ ਸਿੰਘ ਬਾਪੂ। ਬਾਪੂ ਪਿੰਡ ਸਭਰਾ ਹੀ ਹੈ ਨਾ?
ਤੇ ਬਰਾ ਨਵਾਂ ਕਿਲਾ।
ਠੀਕ ਹੈ ਜੀ, ਠੀਕ ਹੈ।
ਨਵਾਂ ਕਿਲਾ ਵਾ।
ਠੀਕ ਹੈ ਜੀ।
ਇੱਥੋਂ ਜਾਂਦੇ ਹਨ।
ਠੀਕ ਹੈ ਜੀ, ਠੀਕ ਹੈ।